दो हज़ार सत्ताईस के चुनाव जितवाने के लिए साम, दाम, दंड, भेद, सच, झूठ, क्वेश्चन, आंसर, लड़ाई झगड़ा जो करना पड़ेगा करेंगे।
manish sisodia साहब, मैं आपको कहना चाहता हूं, ये Punjab है, ये ना तो दिल्ली है ना कोई अन्य प्रदेश है। Punjab के साथ जिसने जास्ती करने की कोशिश की है, Punjab के लोगों ने उनको रगड़ के रख दिया। यहां बड़े-बड़े आए, बड़े-बड़े लोग आए, मुगल आए, उनको भी यहां से हार का मुंह देखना पड़ा और मुंह की खानी पड़ी।
ਸਾਡੇ ਰਗਾਂ 'ਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਖੂਨ ਹੈ। ਗੋਰਿਆਂ ਨੂੰ ਇੰਗਲੈਂਡ ਭਜਾਉਣ ਵਾਲੇ ਪੰਜਾਬੀ, ਮੁਗਲਾਂ ਦਾ ਰਾਜ ਉਖਾੜਨ ਵਾਲੇ ਪੰਜਾਬੀ, ਅਫਗਾਨੀਆਂ ਨੂੰ ਕਾਬਲ ਧੱਕਣ ਵਾਲੇ ਵੀ ਪੰਜਾਬੀ ਹੈ। ਜਿੱਦਾਂ ਸੰਘਰਸ਼ ਕਰ ਹੁਣੇ-ਹੁਣੇ Punjab ਦੇ ਗੈਰਤਮੰਦ ਲੋਕਾਂ ਨੇ ਤੁਹਾਡੀ ਲੈਂਡ ਪੂਲਿੰਗ ਪਾਲਿਸੀ ਰੱਦ ਕਰਾਈ ਹੈ ਨਾ, ਉਦਾਂ ਹੀ ਖਾਤਮਾ ਕਰਨਾ ਆਉਂਦੇ ਦਿਨਾਂ 'ਚ ਤੁਹਾਡੇ ਹੰਕਾਰ ਦਾ।
ਆਮ ਆਦਮੀ ਪਾਰਟੀ ਦੇ Punjab ਇੰਚਾਰਜ ਅਤੇ ਦਿੱਲੀ ਦੇ ਸਾਬਕਾ ਡਿਪਟੀ ਸੀਐਮ manish sisodia ਦਾ ਇੱਕ ਵੀਡੀਓ ਸਾਹਮਣੇ ਆਇਆ ਹੈ। ਸਿਸੋਦੀਆ ਨੇ ਕਿਹਾ ਹੈ ਕਿ ਅਸੀਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿੱਤਣ ਲਈ ਕੁਝ ਵੀ ਕਰਾਂਗੇ। ਵੀਡੀਓ ਦੇ ਵਿੱਚ ਸਿਸੋਦੀਆ ਕਹਿ ਰਹੇ ਨੇ ਕਿ ਮਹਿਲਾ ਟੀਮ ਘਰ ਘਰ ਜਾ ਕੇ ਆਮ ਆਦਮੀ ਪਾਰਟੀ ਦੇ ਸਾਰੇ ਕੰਮ ਕਰੇਗੀ। ਮਹਿਲਾ ਵਿੰਗ ਦਾ ਅਸਲ ਟੀਚਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿੱਤਣਾ ਹੈ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿੱਤਣ ਦੇ ਲਈ ਅਸੀਂ ਜੋ ਵੀ ਕਰਨਾ ਹੈ ਉਹ ਕਰਾਂਗੇ। ਸਾਮ, ਦਾਮ, ਦੰਡ, ਭੇਦ, ਸੱਚ, ਝੂਠ, ਸਵਾਲ ਜਵਾਬ, ਲੜਾਈ ਝਗੜਾ। ਕੀ ਤੁਸੀਂ ਤਿਆਰ ਹੋ? ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਬਾਕੀ ਸਿਆਸੀ ਪਾਰਟੀਆਂ ਨੇ ਆਪਣਾ ਪ੍ਰਤੀਕਰਮ ਦਿੱਤਾ ਹੈ। ਰਾਜਾ ਵੜਿੰਗ ਨੇ ਤਾਂ manish sisodia ਨੂੰ ਚੈਲੰਜ ਕਰ ਦਿੱਤਾ ਹੈ।
हाँ जी, हमने सुना जो आदरणीय manish sisodia साहब ने कल अपने भाषण में Punjab में कहा, कुछ लोगों को संबोधित कर रहे थे जो पंचायतों के लो, लोग थे। उन्होंने कहा कि चाम धाम दंड भेद, झूठ सच मार पीट, जो भी करना पड़ा वो हम करेंगे दो हज़ार सत्ताईस का चुनाव जीतने के लिए। manish sisodia साहब, मैं आपको कहना चाहता हूं, ये Punjab है, ये ना तो दिल्ली है ना कोई अन्य प्रदेश है। Punjab के साथ जिसने जास्ती करने की कोशिश की है, Punjab के लोगों ने उनको रगड़ के रख दिया है। यहाँ बड़े-बड़े आए, बड़े-बड़े लोग आए, मुगल आए, उनको भी यहाँ से हार का मुंह देखना पड़ा और मुंह की खानी पड़ी। यहाँ हाथ जोड़ के तो कुछ करवा सकते हो, जो पिछली बार आपने ढीला डाला मुंह सा करके और लोगों को बेवकूफ बना लिया, लेकिन जिसने यहाँ जबरदस्ती करने की कोशिश की है उसको पंजाबियों ने छोड़ा नहीं है। और आपके मन के जो भाव थे, जो आपने किस खुशी में प्रकट कर दिए हैं। आज Punjab को जानकारी हो गई है कि आप लोग किस फितरत के लोग हो। तो ऐसा सपने में भी आपने सोचना नहीं है कि मैं Punjab, मेरी ये राय है आपको, नहीं तो इसके खमियाजे आपको भुगतने पड़ेंगे।
ਸਪੀਚ ਉਹਨਾਂ ਦੀ ਦੇਸ਼ ਦੀ ਆਜ਼ਾਦੀ ਤੇ ਹੋਣੀ ਚਾਹੀਦੀ ਸੀ ਕਿ ਕਿਵੇਂ ਹਿੰਦੁਸਤਾਨ ਦੀ ਆਜ਼ਾਦੀ ਦੇ ਵਿੱਚ Punjab ਤੇ ਪੰਜਾਬੀਆਂ ਦਾ ਸਭ ਤੋਂ ਵੱਡਾ ਯੋਗਦਾਨ ਸੀ। ਉਹਨਾਂ ਨੂੰ ਅੱਜ ਇਹ ਦੱਸਣਾ ਚਾਹੀਦਾ ਸੀ। ਪਰ ਆਪ ਵਾਲੇ ਲੀਡਰਾਂ ਲਈ ਸੱਤਾ ਦਾ ਨਸ਼ਾ ਦੇਸ਼ ਭਗਤੀ ਤੋਂ ਉੱਪਰ ਹੋ ਗਿਆ। ਭਗਤ ਸਿੰਘ ਜੀ ਦੀ ਦਫ਼ਤਰ 'ਚ ਫੋਟੋ ਲਾਉਣ ਨਾਲ ਕੋਈ ਇਨਕਲਾਬ ਨਹੀਂ ਆਉਣਾ। ਇਨਕਲਾਬ ਆਉਂਦਾ ਹੈ ਜਦੋਂ ਆਪਣੇ ਲੋਕਾਂ ਲਈ ਕੁਰਬਾਨੀ ਦਿਓ, ਉਹਨਾਂ ਲਈ ਕੁਝ ਕਰੋ। ਦੋ ਹਜ਼ਾਰ ਬਾਈ ਚ ਇਨਕਲਾਬ ਆਇਆ ਸੀ ਜਦੋਂ Punjab ਨੇ ਬਾਨਵੇਂ ਸੀਟਾਂ ਜਿਤਾ ਕੇ ਭਗਵੰਤ ਮਾਨ ਜੀ ਤੁਹਾਡੇ ਤੇ ਵਿਸ਼ਵਾਸ ਕੀਤਾ ਸੀ, ਤੇ ਤੁਸੀਂ Punjab ਨੂੰ ਤੇ Punjab ਦੀ ਸਰਕਾਰ ਨੂੰ ਕੇਜਰੀਵਾਲ ਤੇ ਸਿਸੋਦੀਆ ਦਾ ਗੁਲਾਮ ਬਣਾਤਾ। ਸੀਐਮ ਮਾਨ ਤੇ ਸਿਸੋਦੀਆ ਦੀ ਕੁਰਬਾਨੀ ਕੀ ਹੈ, ਦੱਸਣ ਤਾਂ ਸਹੀ। ਅੱਜ ਆਜ਼ਾਦੀ ਦਿਵਸ ਤੇ ਤੁਸੀਂ ਦੱਸਣਾ ਸੀ ਕਿ ਕਿਵੇਂ Punjab ਨੂੰ ਤੁਸੀਂ ਕਰਜ਼ਾਈ ਕੀਤਾ, ਕਿਵੇਂ ਅੱਜ ਹਰ ਗਲੀ ਦੇ ਵਿੱਚ ਨਸ਼ਾ ਵਿਕ ਰਿਹਾ, ਹਰ ਰੋਜ਼ ਫਿਰੌਤੀਆਂ ਮੰਗੀਆਂ ਜਾ ਰਹੀਆਂ, ਲੁੱਟਾਂ ਖੋਹਾਂ ਹੋ ਰਹੀਆਂ Punjab ਦੇ ਵਿੱਚ। Punjab ਦੀਆਂ ਨੌਕਰੀਆਂ ਅੱਜ ਦਿੱਲੀ ਵਾਲੇ ਲਈ ਜਾਂਦੇ ਤੇ ਸਾਡੇ ਬੱਚੇ Punjab ਦੇ ਘਰਾਂ 'ਚ ਵਿਹਲੇ ਬੈਠੇ ਐ। ਸਿਸੋਦੀਆ ਜੀ, Punjab ਨਾਲ ਲੜਾਈ ਤੇ ਝਗੜੇ ਦਾ ਦਾਬਾ ਮਾਰਨ ਲੱਗਿਆ ਆਜ਼ਾਦੀ ਵਾਲੇ ਦਿਨ ਥੋੜਾ ਇਤਿਹਾਸ ਤਾਂ ਪੜ੍ਹ ਲੈਣਾ ਸੀ ਸਾਡਾ ਪੰਜਾਬੀਆਂ ਦਾ। ਸਾਨੂੰ ਦੱਸਣਾ ਨਹੀਂ ਪੈਂਦਾ ਕੌਣ ਹੈ। ਸਾਡੇ ਰਗਾਂ 'ਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਖੂਨ ਹੈ। ਗੋਰਿਆਂ ਨੂੰ ਇੰਗਲੈਂਡ ਭਜਾਉਣ ਵਾਲੇ ਪੰਜਾਬੀ, ਮੁਗਲਾਂ ਦਾ ਰਾਜ ਉਖਾੜਨ ਵਾਲੇ ਪੰਜਾਬੀ, ਅਫਗਾਨੀਆਂ ਨੂੰ ਕਾਬਲ ਧੱਕਣ ਵਾਲੇ ਵੀ ਪੰਜਾਬੀ ਹੈ। ਜਿੱਦਾਂ ਸੰਘਰਸ਼ ਕਰ ਹੁਣੇ-ਹੁਣੇ Punjab ਦੇ ਗੈਰਤਮੰਦ ਲੋਕਾਂ ਨੇ ਤੁਹਾਡੀ ਲੈਂਡ ਪੂਲਿੰਗ ਪਾਲਿਸੀ ਰੱਦ ਕਰਾਈ ਹੈ ਨਾ, ਉਦਾਂ ਹੀ ਖਾਤਮਾ ਕਰਨਾ ਆਉਂਦੇ ਦਿਨਾਂ 'ਚ ਤੁਹਾਡੇ ਹੰਕਾਰ ਦਾ। ਸਿਸੋਦੀਆ ਤੇ ਕੇਜਰੀਵਾਲ ਨੂੰ ਮੈਂ ਇੱਕ ਚੇਤਾਵਨੀ ਦਿੰਨਾ ਕਿ ਪੰਜਾਬੀ ਇੱਜ਼ਤ ਤੇ ਮਾਨ ਨਾਲ ਰਾਜ ਕਰਨ ਦਿੰਦੇ ਆ। ਆ ਫੋਕੀਆਂ ਬੜਕਾਂ ਤੁਹਾਡੀਆਂ ਇੱਥੇ ਨਹੀਂ ਚੱਲਣੀਆਂ। ਅੱਜ ਆਜ਼ਾਦੀ ਦਿਵਸ ਤੇ ਤੁਹਾਡੇ ਇਸ ਹੰਕਾਰ ਭਰੇ ਬਿਆਨ ਨੇ ਅੱਜ ਤੁਹਾਡੀ ਅਸਲੀਅਤ ਦੁਨੀਆ ਸਾਹਮਣੇ ਰੱਖਤੀ ਹੈ। ਲੋਕ ਜਲਦੀ Punjab ਦੇ ਤੁਹਾਡੇ ਹੰਕਾਰ ਤੋਂ Punjab ਨੂੰ ਆਜ਼ਾਦ ਕਰਾਉਣਗੇ। ਮੇਰੀ ਗੱਲ ਇਹ ਯਾਦ ਰੱਖਿਆ ਜੇ, ਇਹ ਹੰਕਾਰ ਬਾਹਲਾ ਚਿਰ ਨਹੀਂ ਚੱਲਣਾ। ਸਿਸੋਦੀਆ ਜੀ, ਬੰਦੇ ਬਣ ਜਾਓ ਬੰਦੇ।